ਹਾਂਜੀ ਦੋਸਤੋ, Folk Punjabi ਤੇ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਤਾਂ ਅੱਜ ਦੀ ਆਪਾਂ ਨਵੀਂ ਅਪਡੇਟ ਤੁਹਾਡੇ ਲਈ ਲੈ ਕੇ ਆਏ ਹਾਂ। ਸੋ ਜਿਨ੍ਹਾਂ ਦੇ ਰਾਸ਼ਨ ਕਾਰਡ ਬਣੇ ਹੋਏ ਨੇ, ਜਿਹਨਾਂ ਨੂੰ ਰਾਸ਼ਨ ਮਿਲਦਾ ਹੈ, ਤਾਂ ਉਹਨਾਂ ਲਈ ਇਹ ਜ਼ਰੂਰੀ ਜਿਹੜੀ ਜਾਣਕਾਰੀ ਹੈ। ਸੋ ਪੂਰੀ ਅਪਡੇਟ ਹੈ ਜਿਹੜੀ ਤੁਹਾਡੇ ਨਾਲ ਇਸ ਵੀਡੀਓ ਦੇ ਵਿੱਚ ਸ਼ੇਅਰ ਕਰਾਂਗੇ। ਸੋ ਇੱਕ ਛੋਟਾ ਜਿਹਾ ਕੰਮ ਹੈ ਜਿਹੜਾ ਰਾਸ਼ਨ ਕਾਰਡ ਧਾਰਕਾਂ ਨੂੰ ਕਰਨਾ ਪਊ। ਅਗਰ ਤੁਸੀਂ ਨਹੀਂ ਕਰਦੇ ਤਾਂ ਤੁਹਾਨੂੰ ਜਿਹੜੀ ਇਹ ਸਰਕਾਰੀ ਸੇਵਾ ਮਿਲਦੀ ਹੈ ਜਾਂ ਸਹੂਲਤਾਂ ਮਿਲਦੀਆਂ ਨੇ, ਕੋਈ ਵੀ ਰਾਸ਼ਨ ਮਿਲਦਾ ਹੈ, ਤਾਂ ਉਹ ਜਿਹੜਾ ਬੰਦ ਹੋ ਜਾਏਗਾ। ਤਾਂ ਪੂਰੀ ਜਾਣਕਾਰੀ ਤੁਹਾਡੇ ਨਾਲ ਸ਼ੇਅਰ ਕਰਾਂਗੇ। ਤਾਂ ਪੂਰੇ ਸੂਬੇ ਦੇ ਵਿੱਚ, ਯਾਨੀ ਕਿ ਪੰਜਾਬ ਦੇ ਵਿੱਚ ਰਾਸ਼ਨ ਕਾਰਡਾਂ ਦੀ ਵੈਰੀਫਿਕੇਸ਼ਨ ਹੈ ਜਿਹੜੀ ਉਹ ਚੱਲ ਰਹੀ ਹੈ, ਜਿਹਨੂੰ ਆਪਾਂ eKYC ਕਹਿੰਦੇ ਹਾਂ। ਨੋ your customer ਇਹਦਾ ਪੂਰਾ ਜਿਹੜਾ ਨਾਮ ਹੁੰਦਾ ਹੈ। ਕਹਿਣ ਤੋਂ ਭਾਵ ਇਹ ਇੱਕ ਤਰ੍ਹਾਂ ਦੀ ਜਿਹੜੀ ਵੈਰੀਫਿਕੇਸ਼ਨ ਹੁੰਦੀ ਹੈ ਜਿਹਦੇ ਨਾਮ ਤੇ ਰਾਸ਼ਨ ਕਾਰਡ ਜਿਹੜਾ ਬਣਿਆ, ਕਿ ਬਾਕੀ ਉਹ ਮੈਂਬਰ ਹੈ ਜਿਹੜਾ ਉਹ ਰਾਸ਼ਨ ਲੈ ਰਿਹਾ ਜਾਂ ਫਿਰ ਕੋਈ ਉਹਦਾ ਕਾਰਡ 'ਤੇ ਜਿਹੜਾ ਹੋਰ ਰਾਸ਼ਨ ਲੈ ਰਿਹਾ। ਸੋ ਇੰਨਾ ਕੁ ਇਹ ਪ੍ਰੋਸੈਸ ਹੁੰਦਾ ਹੈ। ਆਏ ਸਾਲ ਇਹ ਵੈਰੀਫਿਕੇਸ਼ਨ ਜਿਹੜੀ ਹੁੰਦੀ ਹੈ, ਕੋਈ ਇਹਦੇ ਵਿੱਚ ਫੀਸ ਨਹੀਂ ਹੈ। ਜਿਵੇਂ ਤੁਸੀਂ ਪੈਨਸ਼ਨ ਲੈਣ ਲਈ ਜਿਹੜਾ ਆਪਣਾ ਅੰਗੂਠਾ ਲਾਉਂਦੇ ਹੋ, ਉਸੇ ਤਰ੍ਹਾਂ ਮਸ਼ੀਨ 'ਤੇ ਜਿਹੜਾ ਅੰਗੂਠਾ ਲੱਗੇਗਾ। 2 ਮਿੰਟ ਦਾ ਕੰਮ ਹੈ, ਪਰ ਇਹ ਵੈਰੀਫਿਕੇਸ਼ਨ ਕਰਾਉਣੀ ਹੈ ਜਿਹੜੀ ਉਹ ਜ਼ਰੂਰੀ ਹੈ। ਤਾਂ ਕੁੱਲ 1.57 ਕਰੋੜ ਲਾਭਪਾਤਰੀਆਂ ਦੇ ਵਿੱਚੋਂ 1.6 ਕਰੋੜ ਲਾਭਪਾਤਰੀਆਂ ਨੇ ਹਜੇ ਤੱਕ ਜਿਹੜੀ ਇਹ ਵੈਰੀਫਿਕੇਸ਼ਨ ਹੈ ਜਿਹੜੀ ਕਰਵਾਈ ਹੈ। ਸੋ ਜੋ ਬਾਕੀ ਰਹਿੰਦੇ ਹੈ ਉਹ ਆਪਣੀ ਵੈਰੀਫਿਕੇਸ਼ਨ ਜਿਹੜੀ ਕਰਵਾ ਸਕਦੇ ਹੋ, ਤਾਂ ਜੋ ਤੁਹਾਨੂੰ ਲਾਭ ਮਿਲਦਾ ਹੈ ਪ੍ਰਤੀ ਵਿਅਕਤੀ ਪ੍ਰਤੀ ਮਹੀਨਾ 5 ਕਿਲੋ ਕਣਕ ਲੈਣ ਤੋਂ ਜਿਹੜਾ ਵਾਂਝਾ ਨਾ ਰਹੇ। ਸੋ ਰਾਸ਼ਨ ਕਾਰਡ ਦੀ ਇੱਕ eKYC ਹੈ ਜਿਹੜੀ ਉਹ 31 ਦਸੰਬਰ ਤੱਕ ਚੱਲ ਰਹੀ ਹੈ, ਯਾਨੀ ਕਿ ਇਸੇ ਮਹੀਨੇ ਦੀ 31 ਤਰੀਕ ਤੱਕ। ਪਹਿਲਾਂ ਇਹਦੀ ਜਿਹੜੀ ਆਖਰੀ ਮਿਤੀ ਸੀ ਉਹ 30 ਸਤੰਬਰ ਸੀਗਾ। ਸੋ ਜਿਨ੍ਹਾਂ ਨੇ ਹਾਲੇ ਤੱਕ ਇਹ ਵੈਰੀਫਿਕੇਸ਼ਨ ਜਿਹੜੀ ਨਹੀਂ ਕਰਵਾਈ, ਤਾਂ ਇਸ ਮਹੀਨੇ ਦੇ ਵਿੱਚ ਵਿੱਚ 31 ਦਸੰਬਰ ਤੋਂ ਪਹਿਲਾਂ ਪਹਿਲਾਂ ਇਹ ਆਪਣੀ ਵੈਰੀਫਿਕੇਸ਼ਨ ਜਿਹੜੀ ਕਰਾ ਲਓ। ਕਿੱਥੇ ਕਰਾਉਣੀ ਹੈ? ਜਿੱਥੇ ਤੁਹਾਨੂੰ ਜਿਹੜਾ ਰਾਸ਼ਨ ਮਿਲਦਾ ਉੱਥੇ ਵੀ ਜਾ ਕੇ ਕਰਵਾ ਸਕਦੇ ਹੋ, ਜਾਂ ਫਿਰ ਤੁਹਾਡੇ ਪਿੰਡ ਵਿੱਚ ਕੋਈ ਅਨਾਊਂਸਮੈਂਟ ਹੋਊਗੀ, ਜ਼ਰੂਰ ਕਰਨਗੇ 100% ਅਧਿਕਾਰੀ, ਉੱਥੇ ਜਾ ਕੇ ਜਿਹੜਾ ਕਰਵਾ ਸਕਦੇ ਹੋ। ਤਾਂ ਤੁਸੀਂ ਵੀ ਇਸ ਜਾਣਕਾਰੀ ਨੂੰ ਸ਼ੇਅਰ ਕਰ ਦਿਓ। ਧੰਨਵਾਦ ਜੀ।